ਇਸ ਨੂੰ ਇਹ ਵੱਡੀ ਕਾਮਯਾਬੀ ਮਿਲੀ ਹੈ ਤਿੰਨ ਦੋਸ਼ੀ ਅਸੀਂ ਫੜਿਆ ਚਾਰ ਹਥਿਆਰਾਂ ਨਾਲ ਉਹਨਾਂ ਚ 0.324 ਦੇ ਦੋ ਤਿੰਨ ਨੇ ਤੇ ਇੱਕ ਹੈਗਾ 0.31 5 ਦਾ ਨਾਲ ਲਾਈ ਬਰਾਉਂਡਸ ਨੇ ਇਹ ਬੰਦੇ ਕਾਫੀ ਪੁਰਾਣੇ ਰੋਬਰ ਇਹਨਾਂ ਨੂੰ ਕਹਿ ਸਕਦੇ ਆ ਜਿਹੜੇ ਰੋਬਰੀ ਕਰਦੇ ਆ ਔਰ ਸਨੇਚਿੰਗ ਐਂਡ ਰੋਬਰੀ ਔਰ ਉਹ ਵੀ ਪਿਸਟਲ ਦੀ ਨੋਕ ਤੇ 6 6 ਮੁਕਦਮੇ ਨੇ ਜੀ 2023 ਦੇ ਕਾਫੀ ਮੁਕਦਮੇ ਨੇ ਤੇ ਇਸ ਤੋਂ ਇਲਾਵਾ ਲੁਧਿਆਣੇ ਦਾ ਵੀ ਇਹਨਾਂ ਦਾ ਇੱਕ ਮੁਕਦਮਾ ਜਿਹੱਚੇ ਪੀਓ ਹੈ ਇਹ ਸਾਰੇ ਕੇਸਾਂ ਦੀ ਵੇਰਵਾ ਅਸੀਂ ਕੱਢਿਆ ਤੁਹਾਡੇ ਵਾਸਤੇ ਇੱਚ ਹਰੇਕ ਪਿਸਤੌਲ ਦੀ ਨੋਕ ਤੇ ਕਦੇ ਕੁਝ ਪੈਸੇ ਨਕਦੀ ਕੋਈ ਕਦੇ ਕੁਝ ਕੀਤਾ ਔਰ ਕਈ ਵਾਰੀ ਹਵਾ 'ਚ ਫਾਇਰ ਵੀ ਕੀਤਾ ਜਾਂ ਸੜਕ ਤੇ ਫਾਇਰ ਕਰ ਦਿੰਦਾ ਪੈਸੇ ਕਮਾ ਕੇ ਤੇ ਆਪਣੇ ਜਿਹੜੇ ਸ਼ੌਕ ਪੂਰੇ ਕਰਦਾ ਸੀ ਆਪਣੀਆਂ ਲਗਜ਼ਰੀ ਪੂਰੀਆਂ ਕਰਦਾ ਸੀਗਾ मध्यप्रदेश ਤੋਂ तकरीबन ਜਿਹੜਾ ਹੈ 20000 ਰੁਪਏ ਦਾ ਲਿਆ ਕੇ ਪਿਸਤੌਲ ਇੱਥੇ 45000 ਦਾ ਬੱਚਿਆਂ ਨੂੰ ਵੇਚਦਾ ਸੀਗਾ ਇਹ ਇਦਾਂ ਜੀ ਜਿਹੜਾ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਮੁਤਾਬਕ ਆਪਾਂ ਐਂਟੀ ਸੋਸ਼ਲ 엘ਿਮੈਂਟਸ ਤੇ ਔਰ ਸਪੈਸ਼ਲੀ ਜਿਹੜਾ ਡਰੱਗਸ ਆਰਮਸ ਤੇ ਐਕਸਾਈਜ਼ ਦੇ ਉੱਤੇ ਸਪੈਸ਼ਲ ਫੋਕਸ ਕਰ ਰਹੇ ਸੀਗੇ ਉਹਦੇ ਤਹਿਤ ਹੀ ਕਮਿਸ਼ਨਰ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਮਿਲੀ ਹੈ ਤਿੰਨ ਦੋਸ਼ੀ ਅਸੀਂ ਫੜਿਆ ਚਾਰ ਹਿਥਿਆਰਾਂ ਨਾਲ ਉਹਨਾਂ ਚ 0.324 ਦੇ ਦੋ ਤਿੰਨ ਨੇ ਤੇ ਇੱਕ ਹੈਗਾ 0.31 5 ਦਾ ਨਾਲ ਲਾਈਵ ਰਾਉਂਡਸ ਨੇ ਇਹ ਬੰਦੇ ਕਾਫੀ ਪੁਰਾਣੇ ਰੋਬਰ ਇਹਨਾਂ ਨੂੰ ਕਹਿ ਸਕਦੇ ਆ ਜਿਹੜੇ ਰੋਬਰੀ ਕਰਦੇ ਆ ਔਰ ਸਨੇਚਿੰਗ ਐਂਡ ਰੋਬਰੀ ਔਰ ਉਹ ਵੀ ਪਿਸਟਲ ਦੀ ਨੋਕ ਤੇ ਇਹ ਚ ਮੇਨ ਜਿਹੜਾ ਇਹਨਾਂ ਦਾ ਕਿੰਗ ਪਿੰਨ ਹੈਗਾ ਪ੍ਰਦੀਪ ਇਹ ਕਾਫੀ ਪੁਰਾਣਾ ਕ੍ਰਿਮੀਨਲ ਹੈ ਇਹ ਹੁਣ ਜਿਹੜਾ ਇਹ ਲੇਟੈਸਟ ਰਹਿ ਰਿਹਾ ਸੀਗਾ ਅਲੱਗ-ਅਲੱਗ ਜ਼ਿਲ੍ਹਿਆਂ 'ਚ ਨੇ ਪਹਿਲਾਂ ਤਾਂ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਇਸ ਤੋਂ ਬਾਅਦ ਜਦੋਂ ਕ੍ਰਾਈਮ ਕਰਕੇ ਤੋਂ ਭੱਜਿਆ ਪਹਿਲਾਂ ਤਰਨਤਾਰਨ ਨੇ ਰਿਹਾਈ ਲਈ ਫਿਰ ਉਸ ਤੋਂ ਬਾਅਦ ਗੁੱਜਰਪੁਰੇ ਫਿਰ ਬੰਗੇ ਐਸਬੀਐਸ ਨਗਰ ਨਵਾਂ ਸ਼ਹਿਰ 'ਚ ਫਿਰ ਮੌਲਟਾਊਨ ਹੁਸ਼ਿਆਰਪੁਰ ਬੇਸਿਕਲੀ ਬੜਾ ਛਾਤਰ ਕ੍ਰਿਮੀਨਲ ਹੈ ਔਰ ਇਹਦਾ ਬੈਕਗ੍ਰਾਉਂਡ ਇਹ ਹੈ ਕਿ ਇਹ ਜੇ ਤੁਹਾਨੂੰ ਯਾਦ ਹੋਵੇ 2020 ਦੇ ਵਿੱਚ ਇਹਦੇ ਨਾਲ ਜਿਹੜੇ ਸਾਥੀ ਸੀ ਗੁਰਪ੍ਰੀਤ ਤੇ ਜਰਨੈਲ ਉਹ ਜੇਲ੍ਹ ਨੂੰ ਕੰਧ ਦੇ ਉੱਤੋਂ ਤੇ ਭੱਜ ਗਏ ਸੀਗੇ ਔਰ ਉਸ ਤੋਂ ਬਾਅਦ ਫੜੇ ਗਏ ਸੀ ਇਹ ਉਹਨਾਂ ਦਾ ਪੁਰਾਣਾ ਸਾਥੀ ਹੈ ਔਰ ਜਿਹੜੇ ਇਹਦੇ ਖਿਲਾਫ ਮੁਕੱਦਮੇ ਜਿੰਨਾ ਚ ਵਾਂਟਡ ਸੀਗਾ ਇਹ ਜੇ ਅਸੀਂ ਪੁਰਾਣਾ ਸਾਰਾ ਇਹਨਾਂ ਦਾ ਰਿਕਾਰਡ ਲਈਏ ਵੀ ਕਦੋਂ ਤੋਂ ਸੀਗਾ ਇਹ ਤਕਰੀਬਨ ਜਿਹੜੇ ਮੁਕੱਦਮੇ ਨੇ ਉਹ 6 6 ਮੁਕਦਮੇ ਨੇ ਜੀ 2023 ਦੇ ਕਾਫੀ ਮੁਕਦਮੇ ਨੇ ਤੇ ਇਸ ਤੋਂ ਇਲਾਵਾ ਲੁਧਿਆਣੇ ਦਾ ਵੀ ਇਹਨਾਂ ਦਾ ਇੱਕ ਮੁਕਦਮਾ ਜਿਹੱਚੇ ਪੀਓ ਹੈ ਇਹ ਸਾਰੇ ਕੇਸਾਂ ਦੀ ਵੇਰਵਾ ਅਸੀਂ ਕੱਢਿਆ ਤੁਹਾਡੇ ਵਾਸਤੇ ਇਹ ਚ ਹਰੇਕ ਪਿਸਤੌਲ ਦੀ ਨੋਕ ਤੇ ਕਦੇ ਕੁਝ ਪੈਸੇ ਨਕਦੀ ਕੋਈ ਕਦੇ ਕੁਝ ਕੀਤਾ ਔਰ ਕਈ ਵਾਰੀ ਹਵਾ ਚ ਫਾਇਰ ਵੀ ਕੀਤਾ ਜਾਂ ਸੜਕ ਤੇ ਫਾਇਰ ਕਰ ਦਿੱਤਾ ਉਹਨੇ ਇਹਦੇ ਚ ਜਿਹੜੀ ਨਵੀਂ ਗੱਲ ਆਈ ਹੈ ਇਹਨੇ ਆਪਣਾ ਹੋਰ ਮੋਡ ਸਪਰਿੰਦੀ ਚੇਂਜ ਕੀਤਾ ਕਿਉਂਕਿ ਅਮਰਸਰ ਤੋਂ ਬਾਹਰ ਰਹਿ ਰਿਹਾ ਸੀਗਾ ਇਹ ਸੋਸ਼ਲ ਮੀਡੀਆ ਰਾਹੀਂ ਨਵੇਂ ਬੱਚੇ ਜਿਹੜੇ ਯੰਗਸਟਰ ਹੈ ਉਹਨਾਂ ਨੂੰ ਪਰਮਾਉਂਦਾ ਸੀ ਹਥਿਆਰਾਂ ਵਾਸਤੇ ਆਪਣੇ ਮਗਰ ਲਾਉਂਦਾ ਸੀ ਉਹਨਾਂ ਰਾਹੀਂ ਆਪਣੇ ਪੈਸੇ ਕਮਾ ਕੇ ਤੇ ਆਪਣੇ ਜਿਹੜੇ ਸ਼ੌਕ ਪੂਰੇ ਕਰਦਾ ਸੀ ਆਪਣੀਆਂ ਲਗਜ਼ਰੀ ਪੂਰੀਆਂ ਕਰਦਾ ਸੀਗਾ ਮੱਧਿਆ ਪ੍ਰਦੇਸ਼ ਤੋਂ ਤਕਰੀਬਨ ਜਿਹੜਾ ਇਹ 20000 ਰੁਪਏ ਦਾ ਲਿਆ ਕੇ ਪਿਸਤੌਲ ਇੱਥੇ 45000 ਦਾ ਬੱਚਿਆਂ ਨੂੰ ਵੇਚਦਾ ਸੀਗਾ ਔਰ ਉਹਨਾਂ ਨੂੰ ਆਪਣੇ ਮਗਰ ਲਾਉਂਦਾ ਸੀਗਾ ਤੇ ਉਹਨਾਂ ਨੂੰ ਆਪਣੇ ਚੇਲੇ ਬਣਾਉਂਦਾ ਸੀ ਗੈਂਗ ਵਧਾਉਂਦਾ ਸੀ ਪਲੱਸ ਆਪਣੇ ਇੱਕ ਸੇਵਾਦਾਰ ਟਾਈਪ ਉਹਨਾਂ ਨੂੰ ਬਣਾਉਂਦਾ ਸੀਗਾ ਇਹਦੇ ਨਾਲ ਦੋ ਬੰਦੇ ਹੋਰ ਫੜੇ ਗਏ ਇੱਕ ਮਨਪਰੀ ਤੇ ਅਲੀਸ ਮਨੀ ਹੈ ਇਹ ਸੁਲਤਾਨਵਿੰਡ ਦਾ ਹੈ ਜੋਗਾ ਸਿੰਘ ਇਹ ਰੀਅਸ ਬਿੱਲਾ ਇਹ ਏ ਡਿਵੀਜ਼ਨ ਇਹਦੇ ਖਿਲਾਫ ਵੀ ਪਹਿਲਾਂ ਪਰਚੇ ਦਰਜ ਨੇ ਤਕਰੀਬਨ ਛੋਟੀ ਉਮਰ ਦੇ ਇਹ ਸਾਰੇ ਹੈਗੇ ਇਹ ਬੰਦੇ ਇਹਦੇ ਚ ਪ੍ਰਦੀਪ ਦੀ ਉਮਰ 31 ਸਾਲ ਹੈ ਮਨਪ੍ਰੀਤ 20 ਸਾਲ ਹੈ ਤੇ ਜੋਗਾ ਸਿੰਘ ਜਿਹੜਾ ਏਲੀਅਸ ਬਿੱਲਾ 19 ਸਾਲ ਹੈ ਸੋ ਇਹਦੇ ਚ ਗੇਟ ਕੀਮਾ ਦੀ ਪੁਲਿਸ ਪਾਰਟੀ ਲੈਡ ਬਾਈ ACP ਸੁਰਿੰਦਰ ਮੈਡਮ ਦਰਪਨ ਹਰਪ੍ਰੀਤ ਮਡੇ ਜੀ ਸਾਡੇ DCP ਸਾਹਿਬ ਦੀ ਰੈਨੂਮਾਈਜ਼ ਸਾਰਾ ਕੰਮ ਕੀਤਾ ਹੈ ਇਹ